ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਜ਼ੀਰਕਪੁਰ ਦੀ। ਜ਼ੀਰਕਪੁਰ ਦੀ ਜਿਹੜੀ ਕਿ ਤਹਿਸੀਲ ਰੋਡ ਹੈ, ਇੱਥੇ ਲਗਾਤਾਰ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਇਹ ਰੋਡ ਬਹੁਤ ਬਿਜ਼ੀ ਰਹਿੰਦਾ। ਦੂਜੇ ਪਾਸੇ ਦੇਖਿਆ ਜਾਂਦਾ ਹੈ ਕਿ ਲੋਕ ਨੇ ਜਿਹੜੇ ਉਹ ਆਪਣੀਆਂ ਗੱਡੀਆਂ ਨੂੰ ਸੜਕਾਂ ਤੇ ਖਿਲਾਰ ਕੇ ਚਲੇ ਜਾਂਦੇ ਨੇ, ਜਿਸ ਦੇ ਚੱਲਦੇ ਜਿਹੜੇ ਕਿ ਹੋਰ ਲੋਕ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਿਵੇਂ ਦਾ ਮਾਹੌਲ ਹੈ ਜਿਹੜਾ ਜ਼ੀਰਕਪੁਰ ਦੇ ਵਿੱਚ ਬਣਿਆ ਹੋਇਆ, ਇਸ ਪੂਰੇ ਮਾਮਲੇ ਦੀ ਜਾਣਕਾਰੀ ਲੈਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਜ਼ੀਰਕਪੁਰ ਤੋਂ ਪੱਤਰਕਾਰ ਦੇਵ ਸ਼ਰਮਾ ਜੀ। ਗੱਲਬਾਤ ਕਰਦੇ ਹਾਂ ਕਿ ਆਖਰ ਇਸ ਭੀੜ ਭਾੜ ਇਲਾਕੇ ਦੇ ਵਿੱਚ ਕਿਵੇਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜ਼ੀਰਕਪੁਰ ਦੀ ਸਭ ਤੋਂ ਅਹਿਮ ਰੋਡ, ਜਿਸ ਰੋਡ ਤੇ ਤਹਿਸੀਲ ਦਫ਼ਤਰ, ਨਗਰ ਕੌਂਸਲ, ਥਾਣਾ, ਗੁਰਦੁਆਰਾ, ਗਊਸ਼ਾਲਾ, ਸ਼ਮਸ਼ਾਨ ਘਾਟ ਸਭ ਕੁਝ ਮੌਜੂਦ ਆ, ਜਿਸ ਕਰਕੇ ਰੋਜ਼ਾਨਾ ਸੈਂਕੜੇ ਲੋਕਾਂ ਦਾ ਇਸ ਸੜਕ ਤੇ ਆਉਣਾ ਜਾਣਾ ਲੱਗਿਆ ਰਹਿੰਦਾ ਤੇ ਇਸ ਦੇ ਨਾਲ ਇੱਥੇ ਰੋਡ ਦੇ ਉੱਤੇ ਕਾਫੀ ਭੀੜ ਜਮ੍ਹਾਂ ਹੋ ਜਾਂਦੀ ਹੈ, ਜਿਸ ਕਰਕੇ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਜ਼ੀਰਕਪੁਰ ਤੋਂ ਪੱਤਰਕਾਰ ਦੇਵ ਸ਼ਰਮਾ ਜੀ। ਗੱਲਬਾਤ ਕਰਦੇ ਹਾਂ ਤੇ ਮਾਹੌਲ ਜਾਣਦੇ ਹਾਂ। ਦੇਵ ਸ਼ਰਮਾ ਜੀ, ਜੇਕਰ ਅਸੀਂ ਇਸ ਰੋਡ ਦੇ ਉੱਤੇ ਤਹਿਸੀਲ ਦਫ਼ਤਰ ਵੀ ਨੇ, ਜ਼ੀਰਕਪੁਰ ਦੀ ਸਭ ਤੋਂ ਅਹਿਮ ਰੋਡ ਹੈ, ਇੱਥੋਂ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਵੇਂ ਦੇ ਹਾਲਾਤ ਬਣੇ ਹੋਏ ਨੇ?
ਜੀ ਰੀਨਾ, ਦੱਸਦੀ ਹੈ ਕਿ ਸ਼ਹਿਰ ਜ਼ੀਰਕਪੁਰ ਦੀ ਸਭ ਤੋਂ ਅਹਿਮ ਰੋਡ ਮੰਨੀ ਜਾਂਦੀ ਹੈ ਇਹ ਰੋਡ, ਕਿਉਂਕਿ ਤਹਿਸੀਲ, ਥਾਣਾ, ਡੀਐਸਪੀ ਦਫ਼ਤਰ, ਨਗਰ ਕੌਂਸਲ, ਜੇਕਰ ਗੱਲ ਕਰੀਏ ਮੰਦਰ, ਗੁਰਦੁਆਰਾ ਸਾਹਿਬ ਤੇ ਜਿਹੜੀ ਗਊਸ਼ਾਲਾ ਹੈ, ਈਵਨ ਸ਼ਮਸ਼ਾਨ ਘਾਟ ਵੀ ਇਸ ਸੜਕ ਤੇ ਪੈਂਦਾ।
ਜੀ ਜੀ
ਤੇ ਹੁਣ ਦੇਖੋ, ਜਦੋਂ ਸੁਭਾਵਿਕ ਹੈ, ਜਦੋਂ ਇੰਨੀ ਅਹਿਮ ਰੋਡ ਸ਼ਹਿਰ ਦੀ ਇਹ ਹੈਗੀ ਹੈ ਤੇ ਨੌ ਤੋਂ ਪੰਜ ਵਜੇ ਪੂਰਾ ਜਿਹੜਾ ਰਸ਼ ਹੈ ਜਿਹੜਾ ਇਸ ਰੋਡ ਤੇ ਰਹਿੰਦਾ, ਲੋਕਾਂ ਦੀ ਆਵਾਜਾਈ ਹੈ ਲੱਗੀ ਰਹਿੰਦੀ ਹੈ।
ਹੂੰ
ਪਰ ਇਸ ਦੇ ਬਾਵਜੂਦ ਇੱਕ ਵੱਡੀ ਗੱਲ ਇੱਥੇ ਦੇਖਣ ਨੂੰ ਇਹ ਮਿਲਦੀ ਹੈ ਕਿ ਲੋਕ ਜਦੋਂ ਤਹਿਸੀਲ ਦੇ ਵਿੱਚ ਰਜਿਸਟਰੀਆਂ ਕਰਾਉਣ ਆਉਂਦੇ ਨੇ ਜਾਂ ਕਿਸੇ ਵੀ ਅਧਿਕਾਰੀ ਦੇ ਦਫ਼ਤਰ ਜਾਂਦੇ ਨੇ, ਅਧਿਕਾਰੀ ਨੂੰ ਮਿਲਣਾ ਹੋਵੇ, ਕਿਸੇ ਕੰਮ ਲਈ ਆਉਂਦੇ ਨੇ, ਤਾਂ ਸੜਕਾਂ ਤੇ ਹੀ ਗੱਡੀਆਂ ਜਿਹੜੀਆਂ ਉਹ ਆਪਣੀਆਂ ਲਾ ਦਿੰਦੇ ਨੇ, ਜਿਸ ਕਰਕੇ ਵੱਡਾ ਇੱਕ ਜਾਮ ਲੋਕਾਂ ਲਈ ਸਿਰਦਰਦ ਬਣ ਜਾਂਦਾ।
ਜੀ ਜੀ
ਤੇ ਦੂਜਾ, ਇਸ ਰੋਡ ਤੇ ਹੀ ਕੁਝ ਸੁਸਾਇਟੀਆਂ ਪੈਂਦੀ ਹੈ, ਰੋਇਲ ਸਟੇਟ ਪੈਂਦੀ ਹੈ, ਦਸ਼ਮੇਸ਼ ਐਕਸਟੈਂਸ਼ਨ ਪੈਂਦੀ ਹੈ, ਤੇ ਤਕਰੀਬਨ ਪੰਜ ਤੋਂ ਛੇ ਹਜ਼ਾਰ ਲੋਕਾਂ ਦਾ ਜੇਕਰ ਕਹਿ ਲਈਏ ਨੇੜੇ ਤੇੜੇ ਇਸ ਰੋਡ ਤੇ ਰਹਿਣ ਦੇ ਜਿਹੜੇ ਘਰ, ਜਿਹੜੇ ਮਕਾਨ ਬਣੇ ਹੋਏ ਨੇ। ਤੇ ਇਸ ਦੇ ਬਾਵਜੂਦ ਹੁਣ ਤੁਸੀਂ ਸੋਚ ਸਕਦੇ ਹੋ ਕਿ ਰੋਜ਼ਮੱਰਾ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਜਾਮ ਲੱਗਦਾ ਹੈ, ਲੋਕਾਂ ਨੇ ਸਵੇਰੇ ਆਪਣੇ ਦਫ਼ਤਰਾਂ ਦੇ ਵਿੱਚ ਜਾਣਾ ਹੁੰਦਾ ਹੈ, ਜਾਂ ਕਹਿ ਲਓ ਜੇਕਰ ਕੋਈ ਐਮਰਜੈਂਸੀ ਪੈ ਜਾਂਦੀ ਹੈ, ਕੋਈ ਇੰਸੀਡੈਂਟ ਇਹੋ ਜਿਹਾ ਹੋ ਜਾਂਦਾ ਹੈ ਜਿੱਥੇ ਕਿਸੇ ਨੂੰ ਮਰੀਜ਼ ਨੂੰ ਹਸਪਤਾਲ ਲੈ ਕੇ ਜਾਣਾ ਹੋਵੇ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਜੇਕਰ ਘੰਟੇ ਘੰਟੇ ਦੇ ਜਾਮ ਦੇ ਵਿੱਚ ਹੀ ਵਿਅਕਤੀ ਫਸਾ ਰਹੇ ਫਸਿਆ ਰਹੇਗਾ ਤਾਂ ਉੱਥੇ ਤਾਂ ਸੁਭਾਵਿਕ ਹੈ ਕਿ ਜੇ ਕੋਈ ਜ਼ਿਆਦਾ ਪੇਸ਼ੈਂਟ ਸੀਰੀਅਸ ਹੋਵੇ ਤਾਂ ਉਹ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ।
ਜੀ ਜੀ
ਅਤੇ ਇੱਥੇ ਇੱਕ ਚੀਜ਼ ਹੋਰ ਜੋ ਅਹਿਮ ਦੇਖੀ ਜਾਂਦੀ ਹੈ ਕਿ ਥਾਣਾ ਦੇਖੋ, ਕਿਸੇ ਵੀ ਸ਼ਹਿਰ ਦਾ ਥਾਣਾ ਬੜਾ ਅਹਿਮ ਹੁੰਦਾ ਹੈ ਅਤੇ ਮੌਕੇ ਕੋਈ ਵੀ ਵਾਰਦਾਤ ਜਾਂ ਕੋਈ ਇਹੋ ਜਿਹਾ ਅਹਿਮ ਇੰਸੀਡੈਂਟ ਹੋ ਜਾਂਦਾ ਜਿੱਥੇ ਪੁਲਿਸ ਨੂੰ ਪੰਜ ਤੋਂ ਲੈ ਕੇ ਦਸ ਮਿੰਟ ਦੇ ਅੰਦਰ ਅੰਦਰ ਪਹੁੰਚਣਾ ਹੁੰਦਾ।
ਬਿਲਕੁਲ ਬਿਲਕੁਲ।
ਕਈ ਵਾਰ ਕਿਤੇ ਕਿਤੇ ਕੋਈ ਸਥਿਤੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਪਰ ਜੇਕਰ ਦੇਖਿਆ ਜਾਵੇ ਜਦੋਂ ਥਾਣੇ ਦੀਆਂ ਗੱਡੀਆਂ ਵੀ ਇਹੋ ਜਿਹੇ ਜਾਮ ਤੋਂ ਨਿਕਲਦੀਆਂ ਨੇ, ਘੰਟਾ ਘੰਟਾ ਅੱਧਾ ਅੱਧਾ ਘੰਟਾ ਮੁਲਾਜ਼ਮ ਇੱਥੇ ਫਸੇ ਰਹਿੰਦੇ ਨੇ, ਤਾਂ ਜੇਕਰ ਉਹੀ ਇੰਸੀਡੈਂਟ 'ਤੇ ਇਸ ਤਰ੍ਹਾਂ ਨਹੀਂ ਪਹੁੰਚ ਪਾਉਣਗੇ ਤਾਂ ਇਹੋ ਜਿਹੇ ਵੱਡੇ ਮਾਮਲਿਆਂ ਨੂੰ ਕਿਵੇਂ ਸੋਲਵ ਕਰਨਗੇ? ਸੋ ਇਹੋ ਜਿਹੀਆਂ ਬੜੀਆਂ ਦਿੱਕਤਾਂ ਇਹੋ ਜਿਹੀਆਂ ਨੇ ਜਿਹੜੀਆਂ ਇੱਥੇ ਲਗਾਤਾਰ ਨਿੱਤ ਰੂਟੀਨ ਦੇ ਵਿੱਚ ਆ ਰਹੀਆਂ ਨੇ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਇਸ 'ਤੇ ਧਿਆਨ ਦੇਣਾ। ਜੀ ਰੀਨਾ।
ਜੀ ਜੀ ਜੇਕਰ ਕਿਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵੱਲੋਂ ਕੋਈ ਇਸ ਤਰੀਕੇ ਦੇ ਪ੍ਰਬੰਧ ਨਹੀਂ ਕੀਤੇ ਹੋਏ ਤਾਂ ਕਿ ਕਿਸੇ ਨੂੰ ਵੀ ਆਉਣ ਜਾਣ ਵਾਲੇ ਲੋਕਾਂ ਨੂੰ ਤਕਲੀਫ ਨਾ ਹੋਵੇ, ਕੋਈ ਮੁਸ਼ਕਲ ਨਾ ਹੋਵੇ। ਖਾਸ ਕਰਕੇ ਦੇਖਿਆ ਜਾਂਦਾ ਕਿ ਰੋਡ ਦੇ ਕਿਨਾਰਿਆਂ ਦੇ ਉੱਤੇ ਲੋਕ ਗੱਡੀਆਂ ਖੜੀਆਂ ਕਰਕੇ ਚਲੇ ਜਾਂਦੇ ਨੇ, ਦਫ਼ਤਰਾਂ ਦੇ ਵਿੱਚ ਆਪਣਾ ਕੰਮ ਕਰਵਾਏ ਜਾਂਦੇ ਨੇ, ਤਾਂ ਫਿਰ ਪਿੱਛੋਂ ਆਉਣ ਵਾਲੀਆਂ ਗੱਡੀਆਂ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਜਿਹੜੇ ਕਿ ਦੇਖਣ ਨੂੰ ਮਿਲਦੀਆਂ ਨੇ।
ਜੀ ਜੀ
ਜੀ
ਰੀਨਾ, ਦੇਖੋ ਇੱਥੇ ਤਾਂ ਇੰਝ ਜਾਪਦਾ ਹੈ ਕਿਉਂਕਿ ਜਿਵੇਂ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਡੇ ਅਧਿਕਾਰੀ ਉਰੇ ਬਹਿੰਦੇ ਨੇ, ਜਿਵੇਂ ਦੱਸਿਆ ਕਿ ਅਧਿਕਾਰੀ ਤਾਂ ਆਪ ਇਸ ਜਾਮ ਤੋਂ ਹੋ ਕੇ ਨਿਕਲਦੇ ਨੇ, ਚਾਹੀਦਾ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਟ੍ਰੈਫਿਕ ਮੁਲਾਜ਼ਮਾਂ ਨੂੰ ਜਾਂ ਟ੍ਰੈਫਿਕ ਨੂੰ ਚਾਹੀਦਾ ਹਦਾਇਤਾਂ ਦਿੱਤੀਆਂ ਜਾਣ, ਕਿਉਂਕਿ ਹੁਣ ਦੇਖੋ ਜਿਹੜੀਆਂ ਗੱਡੀਆਂ ਸੜਕਾਂ 'ਤੇ ਲੱਗੀਆਂ ਹੋਈਆਂ, ਇਹ ਲੋਕ ਉਦੋਂ ਤੱਕ ਇਹ ਗੱਡੀਆਂ ਇਸੇ ਤਰ੍ਹਾਂ ਪਾਰ ਕਰਦੇ ਰਹਿਣਗੇ ਜਦੋਂ ਤੱਕ ਇਹਨਾਂ ਦੇ ਚਲਾਨ ਨਾ ਕੱਟੇ ਜਾਣ ਜਾਂ ਸੜਕਾਂ ਤੋਂ ਗੱਡੀਆਂ ਨੂੰ ਟੋਅ ਕਰਕੇ ਚੁੱਕਿਆ ਨਾ ਜਾਵੇ।
ਜੀ ਹੂੰ
ਕਿਉਂਕਿ ਦੇਖੋ ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਕੋਈ ਪਨਿਸ਼ਮੈਂਟ ਨਹੀਂ ਦਿੰਦੇ ਉਦੋਂ ਤੱਕ ਲੋਕ ਬਿਨਾਂ ਡਰੇ ਉਸ ਚੀਜ਼ ਨੂੰ ਕਈ ਵਾਰ ਰੂਲ ਨੂੰ ਫੋਲੋ ਨਹੀਂ ਕਰਦੇ।
ਹੂੰ
ਹਾਲਾਂਕਿ ਸਾਰੇ ਲੋਕ ਤਾਂ ਨਹੀਂ, ਬਹੁਤ ਲੋਕ ਨੇ ਜਿਹੜੇ ਰੂਲ ਨੂੰ ਫੋਲੋ ਵੀ ਕਰਦੇ ਨੇ, ਜੋ ਆਪਣੀ ਜ਼ਿੰਮੇਵਾਰੀ ਸਮਝਦੇ ਨੇ ਕਿ ਜੇ ਗੱਡੀ ਪਾਰ ਕਰਨੀ ਹੈ ਇਹੋ ਜਿਹੀ ਜਗ੍ਹਾ ਕਰਨੀ ਹੈ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪਰ ਇੱਥੇ ਦਸ ਤੋਂ ਵੀਹ ਪਰਸੈਂਟ ਲੋਕ ਇਹੋ ਜਿਹੇ ਵੀ ਦੇਖਣ ਨੂੰ ਮਿਲਦੇ ਨੇ, ਕਿਉਂਕਿ ਕਈ ਲੋਕ ਅਦਰ ਸਟੇਟ ਤੋਂ ਵੀ ਆਉਂਦੇ ਨੇ, ਹਰਿਆਣੇ ਤੋਂ ਆਉਂਦੇ ਨੇ, ਦਿੱਲੀ ਤੋਂ ਆਉਂਦੇ ਨੇ ਕਿ ਰਜਿਸਟਰੀਆਂ ਕਰਾਉਣ ਆਉਂਦੇ ਨੇ।
ਬਿਲਕੁਲ
ਡੇਲੀ ਦੀ ਸੌ ਸੌ ਰਜਿਸਟਰੀਆਂ ਹੁੰਦੀ ਹੈ, ਦੋ ਸੌ, ਤਿੰਨ ਸੌ, ਚਾਰ ਸੌ ਗੱਡੀਆਂ ਤਾਂ ਰਜਿਸਟਰੀਆਂ ਵਾਲੇ ਲੋਕ ਹੀ ਲੈ ਆਉਂਦੇ ਨੇ। ਤਾਂ ਜਿਸ ਕਰਕੇ ਉਹਨਾਂ ਲੋਕਾਂ ਨੂੰ ਵੀ ਇਹ ਗੱਲ ਚਾਹੀਦੀ ਹੈ ਕਿ ਆਪਣੀਆਂ ਗੱਡੀਆਂ ਨੂੰ ਪ੍ਰੋਪਰ ਪਾਰਕਿੰਗ ਦੇ ਵਿੱਚ ਲਾਉਣ। ਜੇ ਪਾਰਕਿੰਗ ਇੱਥੇ ਨਹੀਂ ਹੈ ਤਾਂ ਪ੍ਰਸ਼ਾਸਨ ਦੇਖੇ ਪਾਰਕਿੰਗ ਕਿੱਥੇ ਲੋਕਾਂ ਨੂੰ ਇਹਨਾਂ ਨੂੰ ਗੱਡੀਆਂ ਵਾਸਤੇ ਮੁਹੱਈਆ ਕਰਾ ਸਕਣ, ਜਾਂ ਫਿਰ ਲੋਕ ਆਪਣਾ ਕੋਈ ਹੋਰ ਪ੍ਰਬੰਧ ਕਰਨ, ਇਸ ਤਰ੍ਹਾਂ ਸੜਕਾਂ ਦੇ ਵਿੱਚ ਗੱਡੀਆਂ ਲਾ ਕੇ ਵੱਡੇ ਜਾਮ ਨੂੰ ਨਿਯੋਤਾ ਨਾ ਦੇਣ, ਤਾਂ ਕਿ ਕਿਸੇ ਨੂੰ ਜੇਕਰ ਰੱਬ ਨਾ ਕਰੇ ਕੋਈ ਐਮਰਜੈਂਸੀ ਪੈ ਜਾਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਜ਼ਰੂਰਤ ਪੈ ਜਾਵੇ ਤਾਂ ਇਹ ਨਾ ਹੋਵੇ ਕੱਲ੍ਹ ਨੂੰ ਵਿਅਕਤੀ ਆਪਣਾ ਇਸ ਜਾਮ ਦੇ ਵਿੱਚ ਹੀ ਫਸ ਕੇ ਆਪਣਾ ਦਮ ਤੋੜ ਦੇਵੇ, ਹੈ ਨਾ।
ਜੀ ਜੀ
ਤਾਂ ਇਹ ਇਹ ਚੀਜ਼ ਬੜੀ ਲਾਜ਼ਮੀ ਪ੍ਰਸ਼ਾਸਨ ਨੂੰ ਚਾਹੀਦੀ ਹੈ, ਇਹਨਾਂ ਚੀਜ਼ਾਂ 'ਤੇ ਸਖਤ ਤੋਂ ਸਖਤ ਐਕਸ਼ਨ ਚਾਹੀਦਾ ਲਗਾਤਾਰ, ਕਿਉਂਕਿ ਕਈ ਵਾਰ ਦੇਖਣ ਨੂੰ ਮਿਲਦਾ ਟ੍ਰੈਫਿਕ ਪੁਲਿਸ ਆਉਂਦੀ ਹੈ ਅਤੇ ਚਲਾਨ ਕੱਟਦੀ ਹੈ ਅਤੇ ਚਲੇ ਜਾਂਦੀ ਹੈ, ਉਸ ਤੋਂ ਬਾਅਦ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹਾਲਾਤ ਇਸੇ ਤਰ੍ਹਾਂ ਦੇ ਰਹਿੰਦੇ ਨੇ। ਇੱਥੇ ਪੱਕੇ ਮੁਲਾਜ਼ਮ ਇਸ ਰੋਡ 'ਤੇ ਚਾਹੀਦੇ ਨੇ, ਇੱਕ ਤੋਂ ਦੋ ਮੁਲਾਜ਼ਮ ਪੱਕੇ ਚਾਹੀਦੇ ਨੇ ਜੋ ਕਿ ਇੱਥੇ ਜਿਹੜਾ ਜਾਮ ਨੂੰ ਕੰਟਰੋਲ ਕਰਨ ਅਤੇ ਜਿਹੜੇ ਰੂਲਸ ਨੂੰ ਤੋੜਦੇ ਨੇ, ਰੂਲਾਂ ਨੂੰ ਨਹੀਂ ਫੋਲੋ ਕਰਦੇ, ਉਹਨਾਂ ਦੇ ਚਲਾਨ ਕੱਟੇ ਜਾਣ। ਜੀ।
ਜੀ ਜੀ ਆ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜੀ ਸਾਨੂੰ ਪੂਰੀ ਅਪਡੇਟ ਦਿੱਤੀ ਗਈ ਹੈ।
ਉੱਥੇ ਹੀ ਜੇਕਰ ਅਸੀਂ ਲੋਕਾਂ ਦੀ ਗੱਲ ਕਰੀਏ ਤਾਂ ਆਉਣ ਜਾਣ ਵਾਲੇ ਰਾਹਗੀਰਾਂ ਦਾ ਕਹਿਣਾ ਹੈ ਕਿ ਇੱਥੋਂ ਜਿਹੜੀ ਕਿ ਭੀੜ ਕਰਕੇ ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਟ੍ਰੈਫਿਕ ਪੁਲਿਸ ਨੂੰ ਇਸ ਦੇ ਹੱਲ ਕੱਢਣੇ ਚਾਹੀਦੇ ਨੇ।
ਹਾਂਜੀ, ਅੱਜ ਨਾ ਜ਼ੀਰਕਪੁਰ ਅ, ਜਿਹੜਾ ਹੈਗਾ ਪੁਲਿਸ ਥਾਣਾ ਰੋਡ ਅਤੇ ਮਿਊਨਿਸਪਲ ਕਮੇਟੀ ਰੋਡ, ਇਸ ਵਿੱਚ ਲਗਭਗ ਡੇਲੀ ਇੰਨਾ ਜਾਮ ਲੱਗਿਆ ਰਹਿੰਦਾ ਵੀ ਜੇ ਕੋਈ ਐਮਰਜੈਂਸੀ ਵਾਲਾ ਕੇਸ ਹੋ ਜਾਵੇ ਤਾਂ ਲੋ ਬੰਦਾ ਨਿਕਲ ਨਹੀਂ ਸਕਦਾ, ਬੰਦੇ ਦੀ ਡੈਥ ਇੱਥੇ ਹੀ ਸ਼ੋਰ ਹੈ। ਇੱਥੇ ਇੰਨਾ ਮਾੜਾ ਹਾਲ ਆ ਵੀ ਲੋਕ ਜਿਹੜੇ ਆਉਂਦੇ ਆ ਡੀ ਡਾਇਰੈਕਟਰਾਂ ਕੋਲ, ਉਹ ਅੰਦਰ ਪਾਰਕਿੰਗ ਦੀ ਜਗ੍ਹਾ ਖੜ੍ਹਾਉਣ ਦੀ ਬਜਾਏ ਉਹ ਸੜਕ ਦੇ ਉੱਪਰ ਹੀ ਗੱਡੀਆਂ ਪਾਰਕਿੰਗ ਕਰ ਲੈਂਦੇ ਆ, ਜਿਹਦੇ 'ਚ ਵੀ ਲੋਕਾਂ ਨੂੰ, ਆਮ ਜਨਤਾ ਨੂੰ ਨਿਕਲਣਾ ਵੜਨਾ ਬੜਾ ਮੁਸ਼ਕਲ ਹੁੰਦਾ ਹੈ। ਔਰ ਇਹਦੇ ਬਾਰੇ 'ਚ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਕਿਉਂਕਿ ਇੱਥੇ ਸਾਰੇ ਅਫਸਰ ਬੈਠਦੇ ਆ, ਪੁਲਿਸ ਡਿਪਾਰਟਮੈਂਟ ਹੈ, ਹੋ ਸਕਦਾ ਕਿਤੇ ਪੁਲਿਸ ਨੂੰ ਵੀ ਕੋਈ ਐਮਰਜੈਂਸੀ ਹੋਵੇ, ਪੁਲਿਸ ਵੀ ਨਿਕਲ ਨਹੀਂ ਸਕਦੀ। ਸੋ ਇਸ ਕਰਕੇ ਕੋਈ ਵਧੀਆ ਸਟੈਂਡ ਲੈਣਾ ਚਾਹੀਦਾ ਤਾਂ ਕਿ ਇਹ ਜਿਹੜੇ ਜਾਮ ਲੱਗ ਰਹੇ ਆ, ਲੋਕ ਲੋਕ ਲਾ ਰਹੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ।
रहते हैं पास में, ये साइडों में पार्किंग की कोई वो है ही नहीं सुविधा। ये पार्किंग में लगे तो कोई जाम ही ना लगे।
ਹੂੰ
अच्छी भली कोई सुविधा ही नहीं। अब भी कोई ना कोई ट्रैफिक वाला आ रहा है, बस इन्हें अपने पैसों से मतलब होता है। जहाँ पे पैसे बनेंगे वहीं पे खड़े होते हैं। यहाँ पे कोई वो है ही नहीं सुविधा, जबकि यहाँ पे तो एमसी दफ्तर है, मेन होना चाहिए। यहाँ पे पार्किंग दो अपना, यहाँ पे गाड़ियाँ तंग। अब स्कूल बस देखो, बच्चे एकदम तंग होते हैं गर्मी में।
ਹੂੰ ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ।
ਸਮੱਸਿਆ ਕੀ ਆ ਰਹੀ ਹੈ? ਤੁਸੀਂ ਇੱਥੇ ਹੀ ਅ, ਕੰਮ ਕਰਦੇ ਹੋ?
ਹਾਂਜੀ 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 ਐਡਵੋਕੇਟ ਹਾਂ ਮੈਂ।
ਅੱਛਾ।
ਭਾਜੀ, ਸਮੱਸਿਆ ਇਹ ਹੈ ਕਿ ਪਾਰਕਿੰਗ ਦਾ ਬਹੁਤ ਦਿੱਕਤ ਹੈ। ਵੇਖੋ, ਤੁਸੀਂ ਅੱਗੇ ਥੋੜ੍ਹਾ ਜਾਓਗੇ ਨਾ, ਬੜੀਆਂ ਰੋਂਗ ਪਾਰਕ ਕੀਤੀਆਂ ਹੋਈਆਂ ਕਾਰਾਂ ਤੇ ਰੋਜ਼ ਟ੍ਰੈਫਿਕ ਦੇ ਅੱਧਾ ਅੱਧਾ ਪੌਣਾ ਪੌਣਾ ਘੰਟਾ ਪੈਦਲ ਬੰਦਾ ਨਹੀਂ ਲੰਘ ਸਕਦਾ, ਇੰਨੀ ਟ੍ਰੈਫਿਕ ਜਾਮ ਹੋ ਜਾਂਦੀ ਹੈ।
ਹੂੰ ਲੱਗਦਾ ਪ੍ਰਸ਼ਾਸਨ ਨੂੰ ਵੀ ਕੋਈ ਕਾਰਵਾਈ ਚਾਹੀਦੀ ਹੈ ਉਰੇ?
ਬਿਲਕੁਲ ਕਰਨੀ ਚਾਹੀਦੀ ਹੈ ਜੀ। ਤਹਿ ਤਹਿਸੀਲ ਵੀ ਇੱਧਰ ਹੈ, ਆਪਣਾ ਕਮੇਟੀ ਘਰ ਇੱਧਰ ਆ, ਥਾਣਾ ਇੱਧਰ ਹੈ।
ਹੂੰ
ਲੋਕਾਂ ਨੂੰ ਕੰਮ ਪੈਂਦਾ ਇੱਥੇ, ਆਮ ਜਨਤਾ ਨੂੰ ਬਹੁਤ ਕੰਮ ਪੈਂਦਾ, ਰੋਜ਼ ਡੇਲੀ ਆਉਣਾ ਜਾਣਾ ਪੈਂਦਾ ਲੋਕਾਂ ਨੂੰ।
ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਬਸ ਇਹੀ ਕਿ ਇਹਨੂੰ ਥੋੜ੍ਹਾ ਕਰਨ ਥੋੜ੍ਹਾ ਜਿਹਾ ਪਾਰਕਿੰਗ ਨੂੰ ਥੋੜ੍ਹਾ ਸੈਟਿੰਗ ਕਰਨ ਪਾਰਕਿੰਗ ਦੀ ਥੋੜ੍ਹਾ ਇੱਥੇ ਕੋਈ ਜਾਂ ਕੋਈ ਮਾ ਇੱਥੇ ਆਪਣਾ ਪੈਟਰੋਲਿੰਗ ਕਰਨ ਕੋਈ ਪੁਲਿਸ ਵਾਲਿਆਂ ਦਾ ਥਾਣਾ ਨਾ।
ਮੈਨੂੰ ਡੇਢ ਘੰਟਾ ਹੋ ਗਿਆ ਇੱਥੇ ਖੜੇ। ਦੇਖੋ, ਬੱਚੇ ਸਕੂਲ ਦੇ ਫਸੇ ਪਏ ਆ, ਕੋਈ ਇੱਥੇ ਕੋਈ ਲੋਕੇ ਕੁਛ ਐ ਨਹੀਂ ਜਾਣਕਾਰੀ, ਕਿੰਨਾ ਜਾਮ ਲੱਗਿਆ ਪਿਆ। ਥੋੜੀ ਜਿਹੀ ਕਿਰਪਾ ਕਰਕੇ ਜਾਮ ਨੂੰ ਕੁਝ ਬਣਾਓ ਜਾਂ ਕੁਝ ਸੋਚੋ ਭਾਜੀ।
ਹੂੰ ਹਾਂ।
ਮੇਰਾ ਨਾਮ ਹਰੀਸ਼ ਹੈ ਜੀ, ਮੇਰਾ ਪ੍ਰਾਪਰਟੀ ਦਾ ਕੰਮ ਹੈ। ਮੇਰਾ ਆਣਾ ਜਾਣਾ ਰੋਜ਼ ਦਾ ਹੁੰਦਾ ਜੀ ਤਹਿਸੀਲ ਰੋਡ ਤੇ, ਤੇ ਰੋਜ਼ ਦੀ ਗੱਲ ਹੈ ਕਿ ਜਾਮ 'ਚ ਫਸੇ ਰਹਿੰਦੇ ਹਾਂ ਅਸੀਂ, ਰੋਜ਼ ਬੁਰਾ ਹਾਲ ਹੈ। ਜੇ ਮੈਂ ਗੱਡੀ ਲੈ ਕੇ ਆਵਾਂ, ਮੈਨੂੰ ਗੱਡੀ ਕੋਹਿਨੂਰ ਢਾਬੇ 'ਤੇ ਸੋਚਣਾ ਪੈਂਦਾ ਕਿ ਉੱਥੇ ਲਾ ਕੇ ਪੈਦਲ ਆਵਾਂ। ਜੇ ਮੈਂ ਬਾਈਕ 'ਤੇ ਆਵਾਂ ਤਾਂ ਵੀ ਉੱਥੇ ਲਾਣੀ ਪੈਂਦੀ ਹੈ। ਇਸ ਹਿਸਾਬ ਨਾਲ ਲੋਕੀ ਓਵਰਟੇਕ ਕਰਦੇ ਆ, ਅੱਗੇ ਜਾਮ ਲੱਗਦਾ। ਜੇ ਕੋਈ ਜਾਮ ਗੱਡੀ 'ਚ ਫਸ ਜਾਂਦਾ ਘੰਟਾ ਘੰਟਾ, ਉਹ ਨਿਕਲ ਨਹੀਂ ਪਾਉਂਦਾ। ਇੱਥੇ ਬਹੁਤ ਬੁਰਾ ਹਾਲ ਹੈ ਜੀ। ਐਮ ਸੀ ਆਫਿਸ ਵਾਲਿਆਂ ਨੂੰ ਦੇਖਣਾ ਚਾਹੀਦਾ ਜੀ ਇਸ ਜਾਮ ਤੋਂ ਕਿਵੇਂ ਰਾਹਤ ਲੈਣੀ ਹੈ, ਕਿਵੇਂ ਹੋਣਾ ਚਾਹੀਦਾ ਠੀਕ ਸਿਸਟਮ, ਕਿਉਂਕਿ ਕੋਈ ਇੱਥੇ ਕੋਈ ਸੁਣਵਾਈ ਮੈਨੂੰ ਦਿਖਦੀ ਨਹੀਂ ਹੈਗੀ ਕਿ ਕੋਈ ਕਰੇਗਾ ਕਿ ਨਹੀਂ ਕਰੇਗਾ। ਉੱਦਾਂ ਹੀ ਵੀ ਆਈ ਪੀ ਰੋਡ ਦਾ ਹਾਲ ਹੈ ਜੀ, ਵੀ ਆਈ ਪੀ ਰੋਡ 'ਤੇ ਵੀ ਬੁਰਾ ਹਾਲ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਜ਼ੀਰਕਪੁਰ ਦੇ ਵਿੱਚ ਜੋ ਕਿ ਭੀੜ ਭਾੜ ਵਾਲਾ ਇਲਾਕਾ, ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਪ੍ਰਸ਼ਾਸਨ ਇਸ ਨੂੰ ਲੈ ਕੇ ਕਿਹੜੇ ਕਦਮ ਚੁੱਕੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Akhand Lok.